ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਵੀਰੇ, ਅੱਜ ਨਾ ਅਸੀਂ ਸਵਾੜੇ ਟੂਰਨਾਮੈਂਟ ਸੀਗਾ, ਟਰੈਕਟਰ ਸੀਗੇ ਉੱਥੇ ਬੈਸਟ ਰੇਡਰ ਬੈਸਟ ਜਾਫੀ ਨੂੰ। ਉੱਥੇ ਚਲੋ ਕਮੇਟੀ ਵਾਲਿਆਂ ਨੇ ਕਿਹਾ ਵੀ ਅੱਜ ਖਰਚਾ ਪਾਣੀ ਅਸੀਂ ਕਿਸੇ ਟੀਮ ਨੂੰ ਨਹੀਂ ਦਿੰਦੇ, ਵੀ ਚਾਹੇ ਕੋਈ ਨਵਾਂ ਮੁੰਡਾ ਟਰੈਕਟਰ ਜਿੱਤ ਜੇ, ਸਾਡਾ ਕੋਈ ਚੱਕਰ ਨਹੀਂ ਹੈਗਾ। ਤੇ ਬਾਈ ਅਸੀਂ ਉੱਥੇ ਚਾਰ ਟੀਮਾਂ ਪਹੁੰਚੀਆਂ ਸੈਮੀ ਦੇ ਵਿੱਚ, ਇੱਕ ਧਨੌਰੀ, ਇੱਕ ਸੈਂਪਲੀ ਸਾਹਿਬ ਤੇ ਇੱਕ ਮਨਾਣਾ, ਇੱਕ ਸਾਡੀ ਟੀਮ ਬਾਈ ਬਨੂੜ, ਠੀਕ ਆ। ਤੇ ਉੱਥੇ ਬਾਈ ਸੈਮੀ ਦੀਆਂ ਜਦੋਂ ਪਈਆਂ ਟਾਈਆਂ, ਤੇ ਜਿਵੇਂ ਪਰਚੀਆਂ ਚੱਕੀਆਂ ਬਾਈ, ਸੈਂਪਲੀ ਦਾ ਤੇ ਬਨੂੜ ਦਾ ਸੈਮੀ ਆਇਆ ਪਹਿਲਾਂ, ਠੀਕ ਆ। ਤੇ ਸਾਡਾ ਬੰਦਾ ਬਾਈ ਉੱਥੇ ਤੁਰਿਆ ਆ ਵੀ ਸੈਂਪਲੀ ਸਾਹਿਬ ਤੇ ਬਨੂੜ ਦਾ ਸੈਮੀ ਆ ਗਿਆ, ਉਹ ਬੰਦਾ ਤੁਰਿਆ ਆ। ਤੇ ਉਸ ਤੋਂ ਬਾਅਦ ਬਾਈ ਉਹਨਾਂ ਬੰਦਿਆਂ ਨੇ ਦੇਖਿਆ ਵੀ ਟਾਈਆਂ ਚੇਂਜ ਕਰਤੀਆਂ। ਸਾਡਾ ਮੈਚ ਬਣਦਾ ਸੀਗਾ ਸੈਂਪਲੀ ਸਾਹਿਬ ਨਾਲ ਸੈਮੀ, ਪਰ ਉਹਨਾਂ ਨੇ ਧਨੌਰੀ ਦੇ ਨਾਲ ਸਾਡਾ ਮੈਚ ਕਰਵਾ ਦਿੱਤਾ, ਮਨਾਣੇ ਤੇ ਸੈਂਪਲੀ ਸਾਹਿਬ। ਬਾਈ ਜਿਵੇਂ ਹੁਣ ਵੀ ਹਨਾ ਇੰਨਾ ਇੰਨਾ ਪੈਸਾ ਕਮੇਟੀ ਖਰਚ ਰਹੀ ਆ ਟੂਰਨਾਮੈਂਟਾਂ ਦੇ ਉੱਤੇ, ਤਾਂ ਬਾਈ ਟਾਈਆਂ ਪਾਉਣ ਦਾ ਹੱਕ ਵੀ ਕਮੇਟੀ ਨੂੰ ਹੀ ਆ। ਤੇ ਉੱਥੇ ਟਾਈਆਂ ਪਾ ਰਹੇ ਨੇ ਬਾਈ ਜਿਹੜੇ ਕੋਚ ਆਉਂਦੇ ਨੇ ਟੀਮਾਂ ਦੇ ਨਾਲ ਜਾਂ ਰੈਫਰੀ ਹੁੰਦੇ ਨੇ ਬਾਈ, ਉਹ ਕਿਉਂ ਟਾਈਆਂ ਪਾ ਰਹੇ ਨੇ, ਜਦ ਕਿ ਟਾਈਆਂ ਪਾਉਣੀਆਂ ਚਾਹੀਦੀਆਂ ਕਮੇਟੀ ਨੂੰ। ਤੇ ਬਾਈ ਇੱਕ ਜਿਹੜਾ ਰੈਫਰੀ ਦਾ ਫੈਸਲਾ ਹੁੰਦਾ, ਤੇ ਕਮੇਟੀ ਕਈ ਵਾਰੀ ਕਹਿੰਦੀ ਹੈ ਬਾਈ ਰੈਫਰੀ ਦਾ ਫੈਸਲਾ ਅਟੱਲ ਆ। ਬਾਈ ਰੈਫਰੀ ਦਾ ਫੈਸਲਾ ਅਟੱਲ ਨਹੀਂ ਹੋਣਾ ਚਾਹੀਦਾ। ਪਲੇਅਰ ਨੂੰ ਹੱਕ ਆ ਉਹਦਾ ਰਿਵਿਊ ਲੈਣ ਦਾ, ਤੇ ਜਿਹੜਾ ਰਿਵਿਊ ਆ ਬਾਈ ਉਹ ਕਮੇਟੀ ਮੈਂਬਰ ਚੈੱਕ ਕਰਨ, ਉਹ ਰੈਫਰੀ ਨਾ ਚੈੱਕ ਕਰਨ। ਰੈਫਰੀ ਕਈ ਵਾਰੀ ਤਕੜੀ ਟੀਮ ਨੂੰ ਪੁਆਇੰਟ ਦੇ ਦਿੰਦੇ ਆ ਬਾਈ। ਕਈ ਬੰਦੇ ਸੋਚਦੇ ਹੋਣੇ ਵੀ ਹਨਾ ਮੈਚ ਨਹੀਂ ਖੇਡੇ ਹੈਗੇ ਜਾਂ ਕਮੇਟੀ ਨੇ ਸਾਡੀ ਟੀਮ ਕੱਟਤੀ, ਕਈ ਸੋਚਦੇ ਹੋਣਗੇ ਵੀ ਟੀਮ ਡਰ ਗਈ, ਅੱਗੇ ਟੀਮ ਤਕੜੀ ਸੀਗੀ ਤਾਂ ਨਹੀਂ ਖੇਡੇ ਹੈਗੇ। ਬਾਈ ਜਿਹਨੂੰ ਕੋਈ ਐਵੇਂ ਦਾ ਸ਼ੱਕ ਆ, ਸਾਡੇ ਪਿਛਲੇ ਮੈਚ ਜਿੰਨੇ ਵੀ ਮੈਚ ਆ ਸਾਡੇ ਕੱਢ ਕੇ ਦੇਖ ਸਕਦਾ, ਠੀਕ ਆ। ਸਾਡਾ ਪਹਿਲਾ ਮੈਚ ਵੀ ਚਾਹੇ ਜਿੱਡੀ ਮਰਜ਼ੀ ਤਕੜੀ ਟੀਮ ਨਾਲ ਆਵੇ, ਅਸੀਂ ਕਦੇ ਏਦਾਂ ਨਹੀਂ ਵੀ ਦੂਈ ਐਂਟਰੀ ਕਰਾਤੀ। ਅਸੀਂ ਉਹ ਮੈਚ ਖੇਡੇ ਆ, ਚਾਹੇ ਪਹਿਲਾ ਹਾਰ ਜਾਈਏ ਚਾਹੇ ਸੈਮੀ ਜਾਈਏ, ਸਾਨੂੰ ਉਹ ਕੋਈ ਚੱਕਰ ਨਹੀਂ। ਪਰ ਸਾਨੂੰ ਇਹ ਆ ਵੀ ਉਹਨਾਂ ਨੇ ਟਾਈਆਂ ਦੇ ਵਿੱਚ ਹੇਰ ਫੇਰ ਕਰੀ ਆ, ਅਸੀਂ ਉਸ ਕਰਕੇ ਨਹੀਂ ਮੈਚ ਖੇਡੇ ਹੈਗੇ। ਜਾਂ ਕਮੇਟੀ ਚਾਹੁੰਦੀ ਤਾਂ ਟਾਈਆਂ ਦੁਬਾਰੇ ਪੈ ਸਕਦੀਆਂ ਤੀਆਂ, ਪਰ ਕਮੇਟੀ ਨੇ ਟਾਈਆਂ ਦੁਬਾਰੇ ਪਾਈਆਂ ਨਹੀਂ। ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਐ ਆ ਵੀ ਅਸੀਂ ਬਣਾਉਣੀ ਤਾਂ ਨਹੀਂ ਚਾਹੁੰਦੇ ਸੀਗੇ, ਪਰ ਇਹ ਅਸੀਂ ਅੱਕ ਕੇ ਬਣਾਈ ਆ, ਕਿਉਂਕਿ ਕੱਲ੍ਹ ਨੂੰ ਕਿਸੇ ਹੋਰ ਟੀਮ ਨਾਲ ਐਵੇਂ ਧੱਕਾ ਨਾ ਹੋਵੇ। ਅੱਜ ਅਸੀਂ ਵੀਡੀਓ ਤਾਂ ਬਣਾਈ ਆ ਕਿ ਸਾਡੇ ਨਾਲ ਬਹੁਤ ਵਾਰੀ ਏਦਾਂ ਹੋ ਗਿਆ ਇਹ। ਵੀ ਕੱਲ੍ਹ ਵੀ ਅਸੀਂ ਅਜਰੌਰ ਦੇ ਟੂਰਨਾਮੈਂਟ ਤੇ ਖੇਡ ਰਹੇ ਸੀਗੇ, ਉੱਥੇ ਸਾਡਾ ਕੁਆਟਰ ਮੈਚ ਸੀਗਾ ਦਿੜਬੇ ਨਾਲ, ਉੱਥੇ ਵੀ ਸਾਨੂੰ ਅੱਧੇ ਨੰਬਰ ਦੇ ਉੱਤੇ ਪਤਾ ਨਹੀਂ ਕਿਵੇਂ ਕਿਵੇਂ ਕਰਕੇ ਉਹਨਾਂ ਨੇ ਦੁਬਾਰੇ ਕੌਡੀ ਪਾ ਕੇ ਉੱਥੇ ਵੀ ਸਾਡੇ ਨਾਲ ਆਹੀ ਕੁਛ ਧੱਕਾ ਕਰਕੇ ਮੈਚ ਸਾਨੂੰ ਹਰਵਾਤਾ। ਸਾਰੇ ਕਰਦੇ ਆ ਜਿਵੇਂ ਵੀ ਨਵਾਂ ਪਲੇਅਰ ਉੱਪਰ ਆਵੇ ਜਾਂ ਨਵੀਆਂ ਟੀਮਾਂ ਉੱਪਰ ਆਉਣ, ਪਰ ਆਉਣਗੀਆਂ ਕਿਵੇਂ ਜੇ ਕਮੇਟੀਆਂ ਆਪ ਟਾਈਆਂ ਪਾਉਣ, ਆਪ ਰਿਵਿਊ ਦੇਖਣ ਤੇ ਸਾਰਾ ਕੁਝ ਰੈਫਰੀਆਂ ਦੇ ਜਾਂ ਜਿਵੇਂ ਮੂਹਰੇ ਕੋਈ ਕੋਚ ਹੁੰਦਾ, ਤਕੜੀ ਟੀਮਾਂ ਦੇ ਕੋਚ ਹੁੰਦੇ ਆ, ਉਹਨਾਂ ਦੇ ਸਿਰ ਤੇ ਨਾ ਛੱਡਣ। ਤੇ ਪਲੇਅਰ ਨੂੰ ਬਈ ਹੱਕ ਆ ਉਹਦਾ ਰਿਵਿਊ ਲੈਣ ਦਾ, ਤੇ ਕਮੇਟੀ ਨੂੰ ਹੱਕ ਆ ਵੀ ਰਿਵਿਊ ਆਪ ਦੇਖੇ, ਨਾ ਕਿ ਰੈਫਰੀਆਂ ਦੇ ਡਿਸੀਜਨ ਤੇ ਦੇਵੇ। ਤੇ ਰੈਫਰੀ ਦਾ ਫੈਸਲਾ ਬਈ ਅਟੱਲ ਨਹੀਂ ਹੋਣਾ ਚਾਹੀਦਾ।
ਲਾਸਟ ਸਾਰੀਆਂ ਕਮੇਟੀਆਂ ਨੂੰ ਹੁਣ ਬੇਨਤੀ ਆ ਵੀ ਜਿਵੇਂ ਹੁਣ ਆਉਣ ਵਾਲੇ ਜਿਹੜੇ ਲਾਸਟ ਆਉਣ ਵਾਲੇ ਟੂਰਨਾਮੈਂਟ ਨੇ, ਵੀ ਸਾਰੀਆਂ ਕਮੇਟੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਵੀ ਟੂਰਨਾਮੈਂਟ ਆਉਣ ਵਾਲੇ ਨੇ, ਉਹਨਾਂ ਦੀ ਟਾਈਆਂ ਜਾਂ ਰੈਫਰੀ ਦਾ ਫੈਸਲਾ ਕੁਝ ਵੀ ਆ, ਰਿਵਿਊ ਆਪਣਾ ਜਿਵੇਂ ਪਲੇਅਰ ਰਿਵਿਊ ਮੰਗਦਾ, ਉਹ ਕਮੇਟੀ ਵਾਲੇ ਆਪ ਦੇਖਣ ਜਾਂ ਟਾਈਆਂ ਆਪ ਪਾਉਣ, ਕਿਸੇ ਰੈਫਰੀ ਦੇ ਜਾਂ ਕਿਸੇ ਵੀ ਟੀਮ ਦੇ ਕੋਚ ਦੇ ਸਿਰ ਤੇ ਨਾ ਉਹ ਚੀਜ਼ ਛੱਡਣ, ਉਹ ਸਾਰਾ ਕੁਝ ਆਪ ਦੇਖਣ।